ਗੁਰਦਾਸਪੁਰ ਦੇ ਵਿੱਚ ਮੁਕੇਰੀਆ ਰੋਡ ਤੇ ਇੱਕ ਟਰਾਲੀ ਤੇ ਕਾਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਕਾਰਨ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਪਰ ਰਾਹਤ ਦੀ ਖਬਰ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ। ਕਾਰ ਚਾਲਕ ਮਨੋਜ ਕੁਮਾਰ ਮੁਤਾਬਿਕ ਟਰੈਕਟਰ ਟਰਾਲੀ ਚਾਲਕ ਕਾਫੀ ਤੇਜ਼ ਰਫ਼ਤਾਰ ਦੇ ਨਾਲ ਟਰੈਕਟਰ ਚਲਾ ਰਿਹਾ ਸੀ ਅਤੇ ਬੱਸ ਨੂੰ ਓਵਰਟੇਕ ਕਰ ਰਿਹਾ ਸੀ। ਤੇਜ਼ ਰਫ਼ਤਾਰ ਹੋਣ ਦੇ ਕਾਰਨ ਉਸ ਤੋਂ ਬ੍ਰੇਕ ਨਹੀਂ ਲੱਗੀ ਤੇ ਦੂਜੇ ਪਾਸੇ ਤੋਂ ਆ ਰਹੀ ਕਾਰ ਦੇ ਨਾਲ ਟਕਰਾ ਗਈ, ਜਿਸ ਕਾਰਨ ਇਹ ਹਾਦਸਾ ਹੋ ਗਿਆ।
ਆਪਾਂ ਮੁਕੇਰੀਆਂ ਨੂੰ ਜਾ ਰਹੇ ਸੀ, ਇਹ ਮੁਕੇਰੀਆਂ ਵੱਲੋਂ ਆ ਰਿਹਾ ਸੀ, ਟਰੈਕਟਰ ਖਾਲੀ ਹੋ ਗਏ, ਬਹੁਤ ਤੇਜ਼ ਓਵਰਟੇਕਿੰਗ ਕਰ ਰਿਹਾ ਸੀ। ਬੱਸ ਵਾਲੇ ਨੇ ਸਲੋ ਕੀਤੀ, ਇਹ ਉਹਦੇ ਵਿੱਚੋਂ ਨਿਕਲ ਕੇ ਬਹੁਤ ਤੇਜ਼ ਇੱਧਰ ਨੂੰ ਆਇਆ ਤਾਂ ਸਲੋ ਸੀ, ਸਿੱਧੀ ਗੱਡੀ ਨਾਲ ਹੀ ਲੈ ਗਿਆ।
ਨੁਕਸਾਨ ਕੋਈ, ਕਿੰਨੇ ਜਾਣੇ ਸੀ ਗੱਡੀ?
ਅਸੀਂ ਦੋ ਜਣੇ ਸੀ।
ਨੁਕਸਾਨ ਕੋਈ ਹੋਇਆ?
ਨਹੀਂ, ਨੁਕਸਾਨ ਗੱਡੀ ਦਾ ਹੀ ਆ, ਬਾਕੀ ਥੋੜਾ ਬਹੁਤਾ ਸੱਟਾਂ ਤੇ ਲੱਗੀਆਂ ਆ।
ਸੱਟ ਨਹੀਂ ਲੱਗੀ ਕਿਸੇ ਦੇ? ਬਚਾਅ ਹੋ ਗਿਆ।
ਨਹੀਂ, ਜ਼ਿਆਦਾ ਨਹੀਂ।
ਟਰਾਲੀ
ਵਾਲਾ ਤੇ ਓਵਰਟੇਕਿੰਗ ਕਰਕੇ ਤੇ ਨਾਲ ਹੀ ਉਧਰ ਨੂੰ ਚਲਾ ਗਿਆ, ਉਹ ਸੁੰਨ ਹੋ ਗਿਆ, ਉਹ ਬੈਠਾ ਆਹ ਸਾਹਮਣੇ ਆ।
ਨਸ਼ਾ ਕੀਤਾ ਹੋਇਆ?
ਹਾਂਜੀ।
ਠੀਕ ਹੈ, ਕਿੰਨਾ ਕੁ ਨੁਕਸਾਨ ਹੈ ਗੱਡੀ ਦਾ?
ਗੱਡੀ ਸਾਰੀ ਡਾਈਵਰਸ ਹੋ ਗਈ ਅੱਗੋਂ।
ਅੱਗੋਂ?
ਜੀ।
ਇਹ ਕਿੱਧਰੋਂ ਆ?
ਅਸੀਂ ਆ ਰਹੇ ਸੀ ਆਪਾਂ ਤਾਰਾਗੜ੍ਹ ਤੋਂ ਤੇ ਮੁਕੇਰੀਆਂ ਨੂੰ ਜਾ ਰਹੇ ਸੀ।
ਕੀ ਕੰਮ ਕਰਦੇ ਹੋ ਤੁਸੀਂ?
ਐਗਰੀਕਲਚਰ ਦਾ।
ਬੱਸ ਨੇ ਗਾੜੀ ਪੈਰ ਤੇ ਬ੍ਰੇਕ ਮਾਰਤੀ ਤੇ ਉਹ ਇਹਨੇ ਪਿੱਛੋਂ ਕਰਕੇ ਪੈਰ ਤੇ ਗਾੜੀ ਬ੍ਰੇਕ ਥੰਮਤੀ। ਮੈਂ ਮਗਰ ਆਉਣ ਡਿਆ ਸੀ ਤੇ ਫਿਰ ਟਰੈਕਟਰ ਨੇ ਕਿੰਨਾ ਕੁ ਹੌਲੀ ਹੋਣਾ ਸੀ ਤੇ ਹੌਲੀ ਕਰਦਾ ਕਰਦਾ ਵੀ ਤਾਂ ਵੀ ਮੈਂ ਬੱਸ ਵਿੱਚ ਵੱਜ ਲੱਗਾ। ਮੈਂ ਕਿਹਾ ਥੱਲੇ ਉਤਾਰ ਦੇਣਾ, ਉਹ ਥੱਲੇ ਨੂੰ ਨਹੀਂ ਉਤਰਨ ਡਏ ਤੇ ਭਾਜੀ ਹੋਣੀ ਅੱਗੋਂ ਆ ਗਏ, ਇਹਨਾਂ ਨੇ ਲਿਆ ਕੇ ਛਾਤ ਤੇ ਵਿੱਚ ਲਾਤੀ।
ਕਹਿੰਦਾ ਓਵਰਟੇਕ
ਤੇ ਉਹ ਤੇਜ਼ ਨਹੀਂ, ਉਹ ਪਿੱਛੋਂ ਜੋ ਪੈਰ ਤੇ ਲਿਆ ਕੇ ਬ੍ਰੇਕ ਮਾਰਤ ਬੰਦਾ ਤੇ ਉਹ ਕਿੰਨਾ ਕੁ ਚੀਜ਼ ਨੂੰ ਸਾਂਭਣਾ।
ਬ੍ਰੇਕ।